ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਅ, Simran ਦੀ ਯਾਤਰਾ ਨੂੰ ਥੋੜਾ ਹੋਰ ਅੱਗੇ ਤੋਰਾਂਗੇ। ਖਾਸ ਕਰਕੇ ਉਹ ਜਿਹੜੀ ਦੂਜੀ ਅਵਸਥਾ ਹੈ ਨਾ, ਉਸ ਤੇ ਧਿਆਨ ਦੇਵਾਂਗੇ, ਜਿਵੇਂ ਸਾਡੇ ਸਰੋਤਾਂ ਵਿੱਚ ਇਸ ਬਾਰੇ ਦੱਸਿਆ ਗਿਆ ਹੈ।
ਹਾਂਜੀ, ਬਿਲਕੁਲ। ਪਿਛਲੀ ਵਾਰੀ ਆਪਾਂ ਜਪੂ ਦੀ ਗੱਲ ਕੀਤੀ ਸੀ, ਯਾਨੀ ਬੋਲ ਕੇ ਜਾਂ ਮਨ ਵਿੱਚ ਅ, ਨਾਮ ਦਾ ਉਚਾਰਨ ਕਰਨਾ। ਅੱਜ ਦੇਖਣਾ ਹੈ ਕਿ ਇਹ ਸਫ਼ਰ ਜ਼ੁਬਾਨ ਤੋਂ ਹੇਠਾਂ ਹਿਰਦੇ ਤੱਕ ਕਿਵੇਂ ਪਹੁੰਚਦਾ ਹੈ। ਇਸ ਨੂੰ ਹੀ ਮ- ਮਤਲਬ Simran ਕਿਹਾ ਗਿਆ ਹੈ।
ਹਾਂ, ਇਹ ਬੜਾ ਕਹਿ ਲੋ ਅ, ਸੂਖਮ ਜਿਹਾ ਬਦਲਾਅ ਲੱਗਦਾ ਹੈ, ਜ਼ੁਬਾਨ ਤੋਂ ਹਿਰਦੇ ਤੱਕ ਦਾ ਸਫ਼ਰ।
ਜੀ, ਸੂਖਮ ਹੈ ਪਰ ਬਹੁਤ ਅਹਿਮ ਹੈ। ਇਸੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਅੱਜ।
ਠੀਕ ਹੈ। ਤਾਂ ਪਹਿਲਾਂ ਆਪਾਂ ਜਪ ਦੀ ਗੱਲ ਕਰ ਰਹੇ ਸੀ, ਉਹ ਬੈਖਰੀ ਬਾਣੀ, ਮਤਲਬ ਉੱਚੀ ਆਵਾਜ਼ ਵਿੱਚ, ਜਾਂ ਫਿਰ ਮੱਧਮਾ, ਹੌਲੀ ਆਵਾਜ਼ ਵਿੱਚ, ਜਿਵੇਂ ਗੁਰਬਾਣੀ ਪਾਠ ਹੋ ਗਿਆ ਜਾਂ ਕੀਰਤਨ ਸੁਣਨਾ। ਇਹ ਸਭ ਪਹਿਲੇ ਕਦਮ ਨੇ ਨਾ?
ਹਾਂਜੀ, ਇਹ ਬਿਲਕੁਲ ਸ਼ੁਰੂਆਤੀ ਪੜਾਅ ਨੇ। ਹੁਣ ਜਿਹੜੀ ਦੂਜੀ ਅਵਸਥਾ ਹੈ, ਉਹ ਹੈ Simran. Simran ਦਾ ਮਤਲਬ ਹੀ ਹੈ ਯਾਦ ਕਰਨਾ, ਚੇਤਾ ਕਰਨਾ, ਚਿੰਤਨ ਕਰਨਾ। ਇਹ ਜਪ ਤੋਂ ਥੋੜਾ ਵੱਖਰਾ ਹੈ।
ਵੱਖਰਾ ਕਿਵੇਂ?
ਦੇਖੋ, ਜਪੂ ਵਿੱਚ ਫਿਰ ਵੀ ਉਚਾਰਨ ਹੈ, ਸ਼ਬਦ ਹਨ। ਭਾਈ ਕਾਹਨ ਸਿੰਘ ਨਾਭਾ ਜੀ ਵੀ ਸਮਝਾਉਂਦੇ ਨੇ ਕਿ ਜਦੋਂ ਸ਼ਬਦ ਗਲੇ, ਮਤਲਬ ਕੰਠ ਤੋਂ ਥੱਲੇ ਉਤਰ ਜਾਵੇ, ਹਿਰਦੇ ਵਿੱਚ ਟਿਕ ਜਾਵੇ, ਉਦੋਂ ਉਹ Simran ਬਣ ਜਾਂਦਾ ਹੈ।
ਅੱਛਾ, ਮਤਲਬ ਹੁਣ ਬੋਲਣ ਦੀ ਲੋੜ ਨਹੀਂ ਜਾਂ ਮਨ 'ਚ ਦੁਹਰਾਉਣ ਦੀ ਵੀ ਨਹੀਂ। ਇਹ ਬਸ ਇੱਕ ਇੱਕ ਅੰਦਰੂਨੀ ਯਾਦ ਜਿਹੀ ਹੈ।
ਹਾਂ, ਕੁਝ ਇਸ ਤਰ੍ਹਾਂ ਦਾ ਹੀ। ਜਿਵੇਂ ਆਪਾਂ ਕਿਸੇ ਬਹੁਤ ਪਿਆਰੇ ਨੂੰ ਯਾਦ ਕਰਦੇ ਹਾਂ ਨਾ, ਕਈ ਵਾਰ ਬਿਨਾਂ ਕੁਝ ਬੋਲੇ ਬਸ ਉਹਦਾ ਖਿਆਲ, ਉਹਦੀ ਯਾਦ ਮਨ ਵਿੱਚ, ਹਿਰਦੇ ਵਿੱਚ ਵਸੀ ਰਹਿੰਦੀ ਹੈ। ਆਲਾ ਦੁਆਲਾ ਭੁੱਲ ਜਾਂਦਾ ਹੈ ਕਈ ਵਾਰ।
ਹੂੰ।
ਬਿਲਕੁਲ। ਇੱਥੇ ਫਿਰ ਨਾਮ ਰਟਣ ਦੀ ਬਜਾਏ ਉਸ ਪਰਮਾਤਮਾ ਦੇ ਗੁਣ, ਉਹਦੀ ਹੋਂਦ ਦਾ ਅਹਿਸਾਸ, ਉਹ ਚੀਜ਼ ਜ਼ਿਆਦਾ ਮਹੱਤਵਪੂਰਨ ਹੋ ਜਾਂਦੀ ਹੈ। ਇਹ ਕੋਸ਼ਿਸ਼ ਨਾਲ ਨਹੀਂ ਹੁੰਦਾ, ਫਿਰ ਇਹ ਇੱਕ ਸੁਭਾਵਿਕ, ਇੱਕ ਵਹਿਣ ਬਣ ਜਾਂਦਾ ਹੈ। ਸਰੋਤ ਵਿੱਚ ਇੱਕ ਮਾਤਾ ਜੀ ਦਾ ਜ਼ਿਕਰ ਵੀ ਆਂਦਾ ਹੈ ਜਿਨ੍ਹਾਂ ਨੇ ਬੜਾ ਲੰਮਾ ਅਭਿਆਸ ਕੀਤਾ ਤੇ ਫਿਰ ਉਹਨਾਂ ਦਾ Simran ਆਪਣੇ ਆਪ ਅੰਦਰ ਚੱਲਣ ਲੱਗ ਪਿਆ ਸੀ, ਕੋਸ਼ਿਸ਼ ਤੋਂ ਬਿਨਾਂ।
ਇਹ ਤਾਂ ਬੜੀ ਕਮਾਲ ਦੀ ਅਵਸਥਾ ਲੱਗਦੀ ਹੈ। ਅੱਛਾ, ਗੁਰਬਾਣੀ ਵਿੱਚ ਇਸ ਬਾਰੇ ਕੁਝ ਖਾਸ ਫਰਮਾਨ ਮਿਲਦੇ ਨੇ, ਇਸ ਹਿਰਦੇ ਵਾਲੇ Simran ਬਾਰੇ?
ਹਾਂਜੀ, ਬਹੁਤ ਥਾਵਾਂ ਤੇ। ਜਿਵੇਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਹਰ ਜਨ ਸਿਮਰੋ ਹਿਰਦੇ RAM, ਤੇ ਅੱਗੇ ਉਹਦਾ ਫਲ ਵੀ ਦੱਸਦੇ ਨੇ, ਹਰ ਜਨ ਕੋ ਅਪਦਾ ਨਿਕਟ ਨਾ ਆਵੇ। ਭਾਵ ਜਦੋਂ ਹਿਰਦੇ 'ਚ Simran ਹੋਵੇ ਤਾਂ ਮੁਸੀਬਤਾਂ, ਦੁੱਖ ਨੇੜੇ ਨਹੀਂ ਆਉਂਦੇ।
ਅੱਛਾ।
ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਲੋਕ ਹੈ, RAM ਨਾਮ ਉਰ ਮੈਂ ਗਇਓ, ਜਾ ਕੇ ਸਮ ਨਹੀਂ ਕੋਏ। ਉਰ ਮਤਲਬ ਹਿਰਦਾ, ਤੇ ਅੱਗੇ ਜੇ ਸਿਮਰਤ ਸੰਕਟ ਮਿਟੇ ਦਰਸ ਤੁਹਾਰੋ ਹੋਏ, ਕਿ ਜਿਸ ਦੇ Simran ਨਾਲ ਸਾਰੇ ਸੰਕਟ ਮਿਟ ਜਾਂਦੇ ਨੇ ਤੇ ਪ੍ਰਭੂ ਦੇ ਦਰਸ਼ਨ ਯਾਨੀ ਅਨੁਭਵ ਹੁੰਦਾ ਹੈ।
ਹਾਂ, ਇਸ ਤੋਂ ਤਾਂ ਸਾਫ਼ ਹੁੰਦਾ ਹੈ ਕਿ ਹਿਰਦੇ ਵਿੱਚ ਨਾਮ ਦਾ ਵਾਸਾ ਬਹੁਤ ਅਹਿਮ ਹੈ।
ਬਿਲਕੁਲ। ਤੇ ਇੱਕ ਹੋਰ ਗੱਲ, ਇਸ ਅਵਸਥਾ ਵਿੱਚ ਨਾ ਦੁਨਿਆਵੀ ਚੀਜ਼ਾਂ ਦੀਆਂ ਮੰਗਾਂ, ਇੱਛਾਵਾਂ ਉਹ ਵੀ ਘਟਣ ਲੱਗ ਜਾਂਦੀਆਂ ਨੇ, ਕਿਉਂਕਿ ਅੰਦਰ ਇੱਕ ਸ਼ਾਂਤੀ, ਇੱਕ ਤ੍ਰਿਪਤੀ ਜਿਹੀ ਮਹਿਸੂਸ ਹੁੰਦੀ ਹੈ।
ਅੱਛਾ, ਇੱਥੇ ਇੱਕ ਹੋਰ ਗੱਲ ਹੁੰਦੀ ਹੈ ਸਰੋਤ ਵਿੱਚ, ਆ ਅਨਹਦ ਸ਼ਬਦ ਦੀ, ਉਹ ਕੀ ਚੀਜ਼ ਹੈ?
ਹਾਂਜੀ, ਇਹ ਬਹੁਤ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ ਇਸ ਦੂਜੀ ਅਵਸਥਾ ਦਾ। ਸਰੋਤ ਦੱਸਦਾ ਹੈ ਕਿ ਇੱਥੇ ਅਨਹਦ ਸ਼ਬਦ ਸੁਣਾਈ ਦੇਣਾ ਸ਼ੁਰੂ ਹੋ ਜਾਂਦਾ ਹੈ।
ਅਨਹਦ ਮਤਲਬ ਮਤਲਬ ਇੱਕ ਅੰਦਰੂਨੀ ਸੰਗੀਤ?
ਹਾਂ, ਇੱਕ ਤਰ੍ਹਾਂ ਦਾ ਬ੍ਰਹਮਾਂਡੀ ਸੰਗੀਤ ਕਹਿ ਸਕਦੇ ਹੋ, ਜੋ ਸਾਡੇ ਅੰਦਰ ਹੀ ਹੈ, ਪਰ ਸੁਣਦਾ ਉਦੋਂ ਹੈ ਜਦੋਂ ਮਨ ਟਿਕਦਾ ਹੈ, Simran ਹਿਰਦੇ ਵਿੱਚ ਵਸਦਾ ਹੈ।
ਇਸ ਬਾਰੇ ਹੋਰ ਵੀ ਗੱਲ ਹੋਏਗੀ, ਅਨਹਦ ਸ਼ਬਦ ਬਾਰੇ।
ਜੀ, ਸਰੋਤ ਵਿੱਚ ਇਸ ਦੇ ਪੰਜ ਪ੍ਰਕਾਰ ਯਾਨੀ ਪੰਜ ਸ਼ਬਦ ਦਾ ਵੀ ਜ਼ਿਕਰ ਹੈ। ਸ਼ਾਇਦ ਅਗਲੀ ਵਾਰੀ ਇਸ ਤੇ ਹੋਰ ਵਿਸਤਾਰ ਨਾਲ ਗੱਲ ਕਰ ਸਕੀਏ।
ਜ਼ਰੂਰ ਜ਼ਰੂਰ। ਅੱਛਾ, ਇੱਕ ਸਵਾਲ ਮੇਰੇ ਮਨ ਵਿੱਚ ਆ ਰਿਹਾ ਸੀ, ਜਿਵੇਂ ਤੁਸੀਂ ਉਹ ਮਾਤਾ ਜੀ ਦੀ ਗੱਲ ਕੀਤੀ, ਕੀ ਸਾਰਿਆਂ ਦਾ ਅਨੁਭਵ ਇੰਨਾ ਸਿੱਧਾ ਜਾਂ ਇੱਕੋ ਜਿਹਾ ਹੁੰਦਾ ਇਸ ਰਾਹ ਤੇ?
ਸਰੋਤ ਵਿੱਚ ਵੀ ਇਹ ਗੱਲ ਸਾਫ਼ ਕਹੀ ਗਈ ਹੈ ਕਿ ਹਰ ਕਿਸੇ ਦੀ ਯਾਤਰਾ ਆਪਣੀ ਹੈ। ਇਹ ਨਿਰਭਰ ਕਰਦਾ ਹੈ, ਦੇਖੋ, ਪਿਛਲੇ ਕਰਮਾਂ ਤੇ, ਮਨ ਦੀ ਸਥਿਤੀ ਕੀ ਹੈ, ਕੀ ਮਨ ਵਿੱਚ ਭੋਲਾਪਾ ਹੈ, ਸਰਲ ਵਿਸ਼ਵਾਸ ਹੈ ਜਾਂ ਫਿਰ ਕਿੰਤੂ ਪਰੰਤੂ ਸ਼ੰਕੇ ਬਹੁਤ ਨੇ, ਸੰਗਤ ਕਿਹੋ ਜੀ ਮਿਲੀ ਹੈ। ਇਹ ਸਭ ਚੀਜ਼ਾਂ ਅਸਰ ਪਾਉਂਦੀਆਂ ਨੇ।
ਹੂੰ ਮਤਲਬ ਰੱਬ ਨਾਲ ਹਰ ਇੱਕ ਦਾ ਰਿਸ਼ਤਾ ਵੀ ਤਾਂ ਨਿੱਜੀ ਹੈ ਨਾ?
ਬਿਲਕੁਲ, ਬਹੁਤ ਨਿੱਜੀ ਤੇ ਵਿਲੱਖਣ।
ਤਾਂ ਜੇ ਆਪਾਂ ਸਮੁੱਚੀ ਗੱਲ ਨੂੰ ਸਮੇਟੀਏ ਤਾਂ Jap ਤੋਂ ਸ਼ੁਰੂ ਕਰਕੇ ਅਗਲਾ ਪੜਾਅ ਹੈ Simran, ਜੋ ਹਿਰਦੇ ਵਿੱਚ ਹੁੰਦਾ ਹੈ। ਇਹ ਇੱਕ ਲਗਾਤਾਰ ਅੰਦਰੂਨੀ ਯਾਦ ਹੈ ਬਿਨਾਂ ਬੋਲਿਆਂ, ਤੇ ਇਸੇ ਦੌਰਾਨ ਅਨਹਦ ਸ਼ਬਦ ਵਰਗੇ ਅਨੁਭਵ ਵੀ ਹੋ ਸਕਦੇ ਨੇ।
ਹਾਂਜੀ, ਮੁੱਖ ਤੌਰ ਤੇ ਇਹ ਨੁਕਤੇ ਨੇ। ਤੇ ਇੱਕ ਗੱਲ ਹੋਰ ਜਿਸ ਤੇ ਸਰੋਤ ਬਹੁਤ ਜ਼ੋਰ ਦਿੰਦਾ ਹੈ, ਉਹ ਹੈ ਅਭਿਆਸ ਦਾ ਮਹੱਤਵ। ਸਿਰਫ ਗੱਲਾਂ ਸੁਣਨ ਜਾਂ ਕਿਤਾਬਾਂ ਪੜ੍ਹਨ ਜਾਂ ਸ਼ੰਕਿਆਂ ਵਿੱਚ ਉਲਝੇ ਰਹਿਣ ਨਾਲੋਂ ਕਿਤੇ ਜ਼ਰੂਰੀ ਹੈ ਖੁਦ ਅਭਿਆਸ ਕਰਨਾ, ਪ੍ਰੈਕਟਿਸ ਕਰਨੀ।
ਹੂੰ ਉਹ ਕਹਾਣੀ ਵਾਲੇ ਜ਼ਿਮੀਂਦਾਰ ਵਾਂਗ।
ਬਿਲਕੁਲ, ਜਿਸਨੇ ਮਹਾਤਮਾ ਦੇ ਕਹਿਣ ਤੇ ਬਹੁਤੇ ਸਵਾਲ ਨਹੀਂ ਕੀਤੇ, ਬਸ ਭੋਲੇ ਭਾਅ ਨਾਲ, ਵਿਸ਼ਵਾਸ ਨਾਲ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਅਨੁਭਵ ਹੋ ਗਿਆ। ਇਸ ਲਈ ਅਭਿਆਸ ਲਈ ਕੁਝ ਸਲਾਹਾਂ ਵੀ ਨੇ, ਜਿਵੇਂ ਕਿ ਇਕਾਂਤ ਵਿੱਚ ਬੈਠਣਾ, ਆਸਨ ਸਥਿਰ ਰੱਖਣਾ ਤੇ ਆਪਣਾ ਧਿਆਨ ਬਾਹਰ ਭਟਕਾਉਣ ਦੀ ਬਜਾਏ ਅੰਦਰ ਆਪਣੇ ਹਿਰਦੇ ਵੱਲ ਲਗਾਉਣਾ।
ਸੋ ਇਸ ਸਾਰੀ ਵਿਚਾਰ ਚਰਚਾ ਦਾ ਨਿਚੋੜ ਕੀ ਨਿਕਲਿਆ? ਸ਼ਾਇਦ ਇਹੀ ਕਿ ਗਿਆਨ ਲੈਣਾ ਚੰਗੀ ਗੱਲ ਹੈ, ਪਰ ਅਸਲ ਤਰੱਕੀ ਉਦੋਂ ਹੁੰਦੀ ਹੈ ਜਦੋਂ ਅਸੀਂ ਉਸ ਗਿਆਨ ਨੂੰ ਅਮਲ ਵਿੱਚ ਲਿਆਉਂਦੇ ਹਾਂ, ਖੁਦ ਉਸ ਰਾਹ ਤੇ ਤੁਰਦੇ ਹਾਂ। ਮੰਜ਼ਿਲ ਦੀਆਂ ਗੱਲਾਂ ਕਰਕੇ ਮੰਜ਼ਿਲ ਨਹੀਂ ਮਿਲਦੀ ਹੈ ਨਾ, ਮੰਜ਼ਿਲ ਤੱਕ ਚੱਲ ਕੇ ਜਾਣਾ ਪੈਂਦਾ ਹੈ। ਸੱਚੀ ਸੋਚਣ ਵਾਲੀ ਗੱਲ ਹੈ।
ਹਾਂਜੀ, ਬਿਲਕੁਲ। ਇਸੇ ਵਿਚਾਰ ਨੂੰ ਆਪਣੇ ਨਾਲ ਰੱਖੋ ਅਗਲੀ ਵਾਰੀ ਤੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।